ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ Gajrela Recipe, ਜਿਹਦੇ ਲਈ ਕਿ ਮੈਂ ਡੇਢ ਕਿਲੋ ਗਾਜਰਾਂ ਲੈ ਕੇ ਵਾਸ਼ ਕਰਕੇ ਕੱਦੂਕਸ਼ ਕਰ ਲਈਆਂ ਨੇ। ਗਾਜਰਾਂ ਮੇਰੀਆਂ ਤਿਆਰ ਹਨ। ਤੇ ਆਹ ਲਿਆ ਮੈਂ ਘਿਓ ਦੋ ਤੇ ਦੋ ਚਮਚ ਘਿਓ, ਦੇਸੀ ਘਿਓ ਦੇ ਵਿੱਚ ਮੈਂ ਕੱਦੂਕਸ਼ ਕੀਤੀਆਂ ਗਾਜਰਾਂ ਨੂੰ ਭੁੰਨਾਂਗੇ। ਤੇ ਇਹ ਲਏ ਨੇ ਮੈਂ ਕੁਛ ਡਰਾਈ ਫਰੂਟ, ਕਾਜੂ, ਬਦਾਮ, ਪਿਸਤਾ ਤੇ ਦਾਖਾ। ਤੁਸੀਂ ਆਪਣੇ ਕੋਈ ਵੀ ਡਰਾਈ ਫਰੂਟ ਚੁਆਇਸ ਦੇ ਮੁਤਾਬਕ ਪਾ ਸਕਦੇ ਹੋ। ਤੇ ਇਹ ਲਈ ਮੈਂ ਢਾਈ ਸੌ ਗ੍ਰਾਮ ਸ਼ੂਗਰ। ਸ਼ੂਗਰ ਆਪਾਂ ਨੇ ਘੱਟ ਹੀ ਰੱਖਣਾ ਕਿਉਂਕਿ ਗਾਜਰਾਂ ਵਿੱਚ ਆਪਣਾ ਮਿੱਠਾ ਹੁੰਦਾ ਆ। ਇਹ ਲਿਆ ਆਪਾਂ ਨੇ ਥੋੜਾ ਜਿਹਾ ਪੰਜਾਹ ਗ੍ਰਾਮ ਮਿਲਕ ਪਾਊਡਰ, ਇਹ ਵੀ ਪਾਵਾਂਗੇ ਆਪਾਂ ਵਿੱਚ। ਤੇ ਇਹ ਲਈ ਆਪਾਂ ਨੇ ਇਲਾਇਚੀ ਪਾਊਡਰ, ਫਲੇਵਰ ਦੇ ਲਈ ਇਹ ਵੀ ਪਾਵਾਂਗੇ ਆਪਾਂ। ਇਹ ਪੰਜ ਸੱਤ ਕਾਜੂ ਆਪਾਂ ਗਜਰੇਲਾ ਬਣਨ ਤੋਂ ਬਾਅਦ ਡੈਕੋਰੇਟ ਕਰਾਂਗੇ। ਲਓ ਜੀ, ਇਹ ਲਿਆ ਆਪਾਂ ਨੇ ਦੋ ਕਿਲੋ ਦੁੱਧ, ਮੈਂ ਬੋਇਲ ਹੋਣਾ ਧਰ ਦਿੱਤਾ ਹੈ। ਆਪਾਂ ਨੇ ਖੋਆ ਨਹੀਂ ਪਾਉਣਾ ਤੇ ਦੁੱਧ ਰਝਾ ਰਝਾ ਕੇ ਇਹੀ ਆਪਾਂ ਨੇ ਹਾਫ ਕਰ ਲੈਣਾ ਹੈ। ਲਓ ਜੀ, ਗੈਸ ਆਪਾਂ ਨੇ ਔਨ ਕੀਤਾ ਹੋਇਆ ਤੇ ਹੁਣ ਆਪਾਂ ਕੜਾਹੀ ਦੇ ਵਿੱਚ ਦੋ ਚਮਚ ਦੇਸੀ ਘਿਓ ਦੇ ਪਾਵਾਂਗੇ। ਘਿਓ ਗਰਮ ਹੋ ਚੁੱਕਿਆ, ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਕੱਦੂਕਸ਼ ਕੀਤੀਆਂ ਗਾਜਰਾਂ, ਕਿਉਂਕਿ ਗਾਜਰਾਂ ਦੇ ਵਿੱਚ ਜਿਹੜਾ ਇਹ ਪਾਣੀ ਹੁੰਦਾ ਹੈ ਬਿਲਕੁਲ ਸੋਖਤਾ ਹੋ ਜਾਂਦਾ ਹੈ। ਗਾਜਰਾਂ ਆਪਾਂ ਨੇ ਖੁਸ਼ਕ ਕਰਨੀਆਂ ਹਨ। ਹਾਂਜੀ, ਲਓ ਜੀ, ਆਹ ਦੇਖੋ ਗਾਜਰਾਂ ਦਾ ਪਾਣੀ ਆਪਣਾ ਸੋਖਤਾ ਹੋ ਚੁੱਕਿਆ ਆ, ਕਿਉਂਕਿ ਨਾਲ ਦੀ ਨਾਲ ਆਪਾਂ ਨੇ ਕੜਛੀ ਹਿਲਾਉਂਦੇ ਰਹਿਣਾ। ਗੈਸ ਆਪਾਂ ਨੇ ਮੀਡੀਅਮ ਤੋਂ ਲੋ ਰੱਖਣੀ ਹੈ, ਜ਼ਿਆਦਾ ਤੇਜ਼ ਨਹੀਂ ਕਰਨੀ ਹੈਗੀ। ਤੇ ਇੱਧਰ ਆਪਣਾ ਦੁੱਧ ਆ ਜਿਹੜਾ, ਦੁੱਧ ਵਿੱਚ ਵੀ ਕੜਛੀ ਨਾਲ ਦੀ ਨਾਲ ਹਿਲਾਉਂਦੇ ਰਹਿਣਾ ਕਿਉਂਕਿ ਦੁੱਧ ਨੀਚੇ ਲੱਗ ਜਾਵੇਗਾ। ਇਹ ਵੀ ਆਪਣਾ ਰਿਡਿਊਸ ਹੁੰਦਾ ਜਾ ਰਿਹਾ। ਜਦੋਂ ਹਾਫ ਕੁ ਦੁੱਧ ਰਹਿ ਜਾਏਗਾ, ਉਦੋਂ ਆਪਾਂ ਨੇ ਗਾੜਾ ਜਿਹਾ ਘੋਲ ਤਿਆਰ ਕਰਕੇ ਗਾਜਰਾਂ ਦੇ ਵਿੱਚ ਪਾ ਦੇਣਾ। ਅਗਰ ਤੁਸੀਂ ਗਾਜਰਾਂ ਐਦਾਂ ਬਣਾਓਗੇ, ਜਿਵੇਂ ਮਤਲਬ ਵੀ ਗਾਜਰਾਂ ਦੇ ਵਿੱਚ ਦੁੱਧ ਪਾ ਲੈਣੇ, ਜ਼ਿਆਦਾ ਟਾਈਮ ਲੱਗੇਗਾ ਤੁਹਾਡਾ, ਦੁੱਗਣਾ ਟਾਈਮ। ਇਸ ਤਰੀਕੇ ਨਾਲ ਬਣਾਉਂਗੇ। ਦੇਖੋ, ਇੱਧਰ ਗਾਜਰਾਂ ਦਾ ਪਾਣੀ ਸੋਖਤਾ ਹੋ ਚੁੱਕਿਆ, ਇੱਧਰ ਦੁੱਧ ਆਪਣਾ ਧਰਿਆ ਹੋਇਆ ਅੱਧਾ ਰਹਿ ਜਾਣਾ। ਲਓ ਜੀ, ਇਹ ਦੇਖੋ ਦੁੱਧ ਆਪਣਾ ਕੜ ਕੜ ਕੇ ਹਾਫ ਰਹਿ ਚੁੱਕਿਆ। ਹੁਣ ਆਪਾਂ ਇਹਨੂੰ ਇੱਧਰ ਆਪਣੇ ਗਾਜਰਾਂ ਵੀ ਪਾਣੀ ਬਿਲਕੁਲ ਸੋਖਤਾ ਹੋ ਚੁੱਕਿਆ ਆ, ਹੁਣ ਇਹਦੇ ਵਿੱਚ ਪਾ ਦੇਵਾਂਗੇ। ਰਿੱਝਦਾ ਰਿੱਝਦਾ ਆਪਾਂ ਨੇ ਦੁੱਧ ਇਹਦੇ ਵਿੱਚ ਪਾ ਦੇਣਾ ਹੈ। ਕੜਛੀ ਦੇ ਨਾਲ ਆਪਾਂ ਇੱਕਦਮ ਇਸ ਨੂੰ ਹਿਲਾਉਂਦੇ ਜਾਵਾਂਗੇ ਤੇ ਗਾਜਰਾਂ ਤੇ ਦੁੱਧ ਨੂੰ ਚੰਗੀ ਤਰ੍ਹਾਂ ਮਿਕਸ ਹੋਣ ਤੱਕ ਪਕਾਵਾਂਗੇ। ਗਾਜਰਾਂ ਦੀ ਖੀਰ ਵੀ ਇਸੇ ਤਰ੍ਹਾਂ ਬਣਾਈ ਜਾਂਦੀ ਹੈ। ਦੇਖੋ, ਦੁੱਧ ਗਾੜਾ ਹੋ ਰਿਹਾ ਹੈ ਤੇ ਇੱਕਸਾਰ ਹੋ ਰਿਹਾ ਹੈ। ਦੁੱਧ ਨੂੰ ਚੰਗੀ ਤਰ੍ਹਾਂ ਨਾਲ ਆਪਾਂ ਸੁਕਾ ਲਵਾਂਗੇ। ਲਓ ਜੀ, ਜਿਹੜੀ ਆਪਾਂ ਨੇ ਚੀਨੀ ਲਈ ਆਪਾਂ ਉਹ ਵੀ ਪਾ ਦਿੰਨੇ ਆ। ਤੁਸੀਂ ਜਿੰਨਾ ਮਿੱਠਾ ਘੱਟ ਵੱਧ ਤੁਸੀਂ ਖਾਣਾ, ਉਹਦੇ ਅਕੋਰਡਿੰਗ ਤੁਸੀਂ ਪਾ ਸਕਦੇ ਹੋ। ਆਪਾਂ ਨੇ ਥੋੜਾ ਜਿਹਾ ਮਿਲਕ ਪਾਊਡਰ ਲਿਆ ਸੀਗਾ, ਉਹ ਵੀ ਆਪਾਂ ਨੇ ਵਿੱਚੇ ਪਾ ਦੇਣਾ ਆ। ਇਹਦੇ ਨਾਲ ਵੀ ਗਜਰੇਲੇ ਦਾ ਫਲੇਵਰ ਬਹੁਤ ਸੋਹਣਾ ਆਉਂਦਾ ਆ।
ਵੇਖੋ, ਹੁਣ ਦੁੱਧ ਤੇ ਗਾਜਰਾਂ ਚੰਗੀ ਤਰ੍ਹਾਂ ਮਿਕਸ ਹੋ ਚੁੱਕੀਆਂ ਹਨ। ਹਾਂਜੀ, ਲਓ ਜੀ, ਆਪਾਂ ਨੇ ਜਿਹੜੇ ਡਰਾਈ ਫਰੂਟ ਲਏ ਸੀ ਉਹ ਵੀ ਆਪਾਂ ਵਿੱਚ ਪਾ ਦਿੰਨੇ ਆ। ਜੋ ਆਪਾਂ ਨੇ ਲਏ ਸੀਗੇ ਇਲਾਇਚੀ ਪਾਊਡਰ, ਇਹ ਆਪਸ਼ਨਲ ਆ ਪਾਉਣਾ। ਇਲਾਇਚੀ ਪਾਊਡਰ ਨਾਲ ਗਜਰੇਲੇ ਦਾ ਫਲੇਵਰ ਬਹੁਤ ਹੀ ਸੋਹਣਾ ਆਉਂਦਾ ਆ, ਬਹੁਤ ਹੀ ਟੇਸਟ ਬਣਦਾ ਹੈ। ਗਜਰੇਲਾ ਤਕਰੀਬਨ ਆਪਣਾ ਬਣ ਚੁੱਕਿਆ ਤਕਰੀਬਨ। ਇੱਕ ਚਮਚਾ ਆਪਾਂ ਘਿਓ ਦਾ ਪਾ ਦਿੰਨੇ ਆ ਜੀ। ਗੈਸ ਕਰ ਦਿੰਨੇ ਆਪਾਂ ਬੰਦ ਤੇ ਗਜਰੇਲਾ ਆਪਣਾ ਤਕਰੀਬਨ ਬਣ ਚੁੱਕਿਆ ਆ। ਆ ਦੇਖੋ, ਗਜਰੇਲੇ ਨੇ ਕੜਾਹੀ ਆਪਣੀ ਛੱਡ ਦਿੱਤੀ ਹੈ ਬਿਲਕੁਲ। ਲਓ ਜੀ, ਗਜਰੇਲਾ ਆਪਣਾ ਰੈਡੀ ਆ। ਆਪਾਂ ਇਹਨੂੰ ਹੁਣ ਬਾਉਲ ਵਿੱਚ ਪਾਉਨੇ ਆ ਸਰਵ ਕਰਨ ਦੇ ਲਈ। ਗਜਰੇਲਾ ਆਪਣਾ ਰੈਡੀ ਹੋ ਚੁੱਕਿਆ, ਆਪਾਂ ਸਰਵ ਕਰਨ ਦੇ ਲਈ ਬਾਉਲ ਵਿੱਚ ਪਾਉਨੇ ਆ। ਬਹੁਤ ਹੀ ਸੋਹਣਾ ਬਣਿਆ ਆ। ਮੇਰੀ ਅੱਜ ਦੀ ਗਜਰੇਲੇ ਦੀ ਰੈਸਪੀ ਤੁਹਾਨੂੰ ਕਿਵੇਂ ਦੀ ਲੱਗੀ? ਤੁਸੀਂ ਵੀ ਜਰੂਰ ਟਰਾਈ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਜਿਹੜਾ ਭੈਣ ਭਰਾ ਮੇਰਾ ਫਸਟ ਟਾਈਮ ਚੈਨਲ ਤੇ ਆਇਆ, ਸਬਸਕ੍ਰਾਈਬ ਕਰਕੇ ਜਰੂਰ ਜਾਇਓ। ਵੀਡੀਓ ਵੇਖਣ ਦੇ ਲਈ ਧੰਨਵਾਦ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।